ਇਹ ਆਣ ਕੇ ਬੰਦਾ ਪਤਾ ਕੀ ਕਹਿੰਦਾ, ਉਹ ਮੋਟਰਸਾਈਕਲ ਸਾਈਡ ਤੇ ਕਰ।
ਤੈਨੂੰ ਮੈਂ ਦੋ ਵਾਰੀ ਪਿਆਰ ਨਾਲ ਕਿਹਾ ਵਾ।
ਮੈਂ ਪਿਆਰ ਨਾਲ, ਮੇਰਾ ਮੋਟਰਸਾਈਕਲ ਹੀ।
ਤੂੰ ਕਹਿ ਨਹੀਂ ਸਕਦਾ ਮੇਰਾ ਨਹੀਂ ਹੈਗਾ।
ਮੈਂ ਯਾਰ ਲੈ, ਤੂੰ ਟਰੈਕਟਰ ਤੋਂ ਉੱਤੋਂ ਗਾਲਾਂ ਮੈਨੂੰ ਕੱਢਣ ਡਿਆ, ਉੱਤੋਂ ਮੇਰੇ ਦਫ਼ਤਰ ਦਾਤਰਾਂ ਨਾਲ ਦੇਖੋ ਕੀ ਕੀਤਾ।
ਕੋਈ ਨਹੀਂ, ਕੋਈ ਨਹੀਂ, ਹਲੇ ਤੇਰਾ ਬਾਨਾ ਦਲੀਆ ਤੇਰਾ ਚੰਗੀ ਤਰ੍ਹਾਂ ਤੂੰ ਬਗੂਨਾ ਨਾ ਪੂਰਾ ਘੋੜਾ। ਭਾਈ ਗੱਲ ਪਿਆ ਮੇਰੇ ਲਈ ਜਾਏ ਘਰੇ ਜਾ ਕੇ ਸਾਡੇ।
ਯਾਰ ਮੈਂ ਗੱਲ ਪਿਆ?
ਤੂੰ ਪਿਆ ਨਹੀਂ।
ਦੱਸ, ਤੂੰ ਉਹਦੇ ਦਾਤਰ ਮਾਰ ਦਿੱਤਾ ਉਹਦੇ।
ਅੱਛਾ, ਮੈਂ ਤਾਂ ਗੱਲ ਪਏ ਸਰ ਜੀ ਮੇਰੇ, ਮੈਂ ਮੋਟਰਸਾਈਕਲ ਬੰਨੇ ਕਰਦਾ ਗਿਆ ਨਾ, ਗੱਲ ਪਏ ਸਾਡੇ।
ਅੱਛਾ, ਤੇ ਤੁਸੀਂ ਇੱਥੇ ਕਰਦੇ ਆ?
ਹਾਂਜੀ, ਗੱਲ ਪਈ ਸਾਡੇ ਘਰੇ ਜਾ ਕੇ।
ਨਹੀਂ, ਆਹ ਡਾਂਗਾ ਕਦੋਂ ਲੈ ਕੇ ਆਏ ਆ?
ਤਾਂ ਸਾਡੇ ਗੱਲ ਪੈਣਗੇ, ਡਾਂਗਾ ਨਹੀਂ ਲਿਆਉਣੀ, ਹੋਰ ਕੀ ਲਿਆਉਣਾ ਜੀ?
ਅੱਛਾ, ਹੁਣ ਕੀ ਕਰਨਾ ਹੈ ਇੱਥੇ?
ਦੱਸ ਦੇ ਬੂਹਾ ਖੋਲੇ ਫਿਰ ਗਿਆਨੀ ਅੰਦਰ ਲਾ।
ਸਾਡਾ ਮੋਟਰਸਾਈਕਲ ਖੜਾ ਸੀ ਉੱਥੇ, ਇਹ ਬੰਦਾ ਆਣ ਕੇ ਗਲ ਪੈ ਗਿਆ ਸਾਡੇ।
ਮੈਂ ਸਰ ਮੇਰੀ ਇੱਕ ਗੱਲ ਸੁਣੋ, ਮੈਂ ਕਿੱਥੇ ਸੀਗਾ ਖੜਾ? ਇੱਥੇ ਖੜਾ ਸੀ ਨਾ ਮੈਂ।
ਕਿੰਨੇ ਜਾਣੇ ਸੀ ਇਹ?
ਇਹ ਚਾਰ ਪੰਜ ਜਾਣੇ ਸੀ ਜੀ।
ਸਾਡੇ ਜੀ ਮੈਂ ਦਫ਼ਤਰ ਦੇ ਵਿੱਚ ਕੰਮ ਕਰ ਰਿਹਾ ਸੀਗਾ ਤੇ ਮੈਂ ਆਇਆ ਜੀ, ਜਦੋਂ ਬਾਹਰ ਆਇਆ ਹੱਲਾ ਗੁੱਲਾ ਹੋਣ ਡਿਆ ਸੀਗਾ ਜੀ, ਤੇ ਇਹ ਮੁੰਡੇ ਦੇ ਵਿਚਾਰੇ ਗੁਰਪ੍ਰੀਤ ਸਿੰਘ ਦੇ ਮੇਰੇ ਦਫ਼ਤਰ ਆਣ ਕੇ ਬਚਿਆ ਜੀ। ਇਹਦੇ ਬਾਹਰ ਲੜਾਈ ਹੋਈ ਆ ਕੋਈ ਇੱਥੇ ਤੇ ਇਹਦੇ ਦਾਤਰ ਦੂਤਰ ਮਾਰੇ, ਇਹਦੇ ਹੱਥ ਪਾਟ ਗਿਆ ਵਾ ਤੇ ਇਹਦੇ ਬੇਸਬਾਲ ਵੱਡਾ ਮੁਦਕਰ ਨਹੀਂ ਹੁੰਦਾ ਜਿਹੜਾ ਆਪਾਂ ਰਗੜੇ ਵਾਸਤੇ ਕਰਦੇ ਆ, ਬੇਸਬਾਲ ਵਿਚਾਰੇ ਦੇ ਮਾਰੇ ਉਹਨੇ। ਸਿਰਫ ਉਹਨੇ ਕੀ ਕੀਤਾ, ਇਹਨੂੰ ਗਾਲ ਕੱਢ ਕੇ ਪਹਿਲੋਂ ਨਾ ਕਿਹਾ ਵੀ ਪਾਸੇ ਕਰੋ ਆ ਕੇ। ਅਸੀਂ ਇਹਨੂੰ ਕਿਹਾ ਵੀ ਸਾਡਾ ਮੋਟਰਸਾਈਕਲ ਨਹੀਂ ਹੈਗਾ, ਸਾਡਾ ਮੋਟਰਸਾਈਕਲ ਪਾਸੇ ਆ। ਮੈਂ ਕਿਹਾ ਸਾਨੂੰ ਕੀ ਪਤਾ ਕਿਹਦਾ ਕੌਣ ਲਾ ਗਿਆ ਇੱਥੇ ਹਨਾ, ਜੋ ਕੋਈ ਸਾਨੂੰ ਕੀ ਪਤਾ ਅੱਗੇ ਕੌਣ ਗਿਆ ਕੌਣ ਨਹੀਂ ਗਿਆ ਅੱਗੇ। ਅੱਗੋਂ ਤੁਸੀਂ ਕਰ ਨਹੀਂ ਸਕਦੇ ਪਾਸੇ, ਤੂੰ ਕੌਣ ਹੁੰਨਾ ਆ ਕਹਿਣ ਵਾਲਾ। ਮੈਂ ਕਿਹਾ ਦੇਖ ਬਈ, ਇਹਨੇ ਫਿਰ ਇਹ ਗਾਲਾਂ ਕੱਢਣ ਲੱਗ ਪਿਆ ਉਹ ਜਿਹੜਾ ਇਹਨੂੰ ਵੀ ਹਾਂ ਇਹ ਹੱਥੋਂ ਪਾਈ ਹੋ ਗਿਆ।
ਉਹ ਗਾਲਾਂ ਕੱਢਣ ਲੱਗ ਪਿਆ।
ਮੈਂ ਇਹਦੇ ਤੋਂ ਪਹਿਲਾਂ ਹੀ ਅੰਦਰ ਚੱਲ ਗਿਆ। ਅੰਦਰ ਜਾ ਕੇ ਇਹ ਵਿਚਾਰਾ ਭੱਜਿਆ ਆ, ਜਦੋਂ ਇਹਦੇ ਦਾਤਰ ਦੂਤਰ ਵੱਜ ਗਿਆ, ਇਹ ਅੰਦਰ ਬਚ ਕੇ ਅੰਦਰ ਵੜ ਕੇ ਬਚਿਆ ਮੇਰੇ ਕੋਲੋਂ। ਅਸੀਂ ਚਾਰਾਂ ਜਾਣਿਆਂ ਨੇ ਧੱਕਾ ਮਾਰਿਆ, ਇਹ ਟੱਪ ਕੇ ਅੰਦਰ ਸਾਡੇ ਇੱਥੇ ਦਫ਼ਤਰ ਦੇ ਮੇਰੇ ਦੇ ਟੱਪ ਕੇ ਅੰਦਰ ਇਹਨਾਂ ਨੇ ਨਾ ਬੇਸਬਾਲ ਮਾਰੇ ਆ। ਜੇ ਪੁਲਿਸ ਮੌਕੇ ਤੇ ਨਾ ਆਉਂਦੀ ਨਾ ਤੇ ਅੱਜ ਇਹ ਮੁੰਡਾ ਇੱਥੇ ਨਾ ਖੜਾ ਹੁੰਦਾ ਜੀ।
ਅੰਦਰ ਭੰਨ ਤੋੜ ਦੀ ਵੀ ਕੋਸ਼ਿਸ਼ ਹੋਈ ਹੈ?
ਹਾਂਜੀ ਹਾਂਜੀ, ਬਹੁਤ ਪੂਰਾ ਬੂਹਾ। ਅਸੀਂ ਸਰ ਕਾਨਗੋ ਸਾਹਿਬ ਵੀ ਮੇਰੇ ਨਾਲ ਸੀਗੇ, ਕਾਨਗੋ ਸਾਹਿਬ ਨੇ ਮੈਂ ਅਸੀਂ ਆ ਸਾਡੇ ਇਹਨਾਂ ਨੂੰ ਪੁੱਛ ਲਓ, ਇਹ ਮੌਕੇ ਦੇ ਆ, ਮੌਕੇ ਦੇ ਗਵਾਹ,
ਅਸੀਂ 6-7 ਜਣੇ ਸੀਗੇ ਜੀ।
ਉਹ ਜਿਹੜਾ ਮੁੰਡਾ ਫੜਿਆ ਹੋਇਆ ਜੀ, ਉਹਨੇ ਦਾਤਰ ਮਾਰੇ ਆ।
ਇਹਨਾਂ ਨੂੰ ਪੁੱਛ ਲਓ। ਅਸੀਂ ਬੂਹਾ ਪੂਰਾ ਧੱਕਤਾ ਨਹੀਂ, ਜੇ ਨਾ ਧੱਕ ਦੇਣਾ ਤਾਂ ਅੱਜ ਮੁੰਡਾ ਖੜਾ ਨਹੀਂ ਸੀ ਹੋਣਾ। ਇਹਨਾਂ ਨੂੰ ਪੁੱਛ ਲਓ, ਜੇ ਮੇਰੇ ਤੇ ਯਕੀਨ ਨਹੀਂ ਇਹਨਾਂ ਨੂੰ ਪੁੱਛ ਲਓ।
ਘਟਨਾ ਇਹੋ ਹੀ ਹੋਈ ਜੀ, ਇੱਥੇ ਇਹਨਾਂ ਦੀ ਜਿਹੜਾ ਬਾਹਰ ਲੜਾਈ ਝਗੜਾ ਹੋਇਆ, ਜਦੋਂ ਇਹਦੇ ਦਾਤਰ ਵੱਜਾ ਤੇ ਇਹ ਨੱਠ ਕੇ ਮੁੰਡਾ ਅੰਦਰ ਚਲੇ ਗਿਆ। ਮੈਨੂੰ ਇਸ ਮੁੰਡੇ ਦੇ ਨਾਂ ਦਾ ਤਾਂ ਨਹੀਂ ਪਤਾ ਕੀ ਨਾਂ ਆ। ਇਹ ਜਦੋਂ ਅੰਦਰ ਵੜਿਆ ਤੇ ਅੰਦਰ ਬੈਠਾ ਸੀਗਾ, ਜਿੰਨੇ ਚਿਰ ਨੂੰ ਇਹਨਾਂ ਨੇ ਗੇਟ ਗੂਟ ਅਸੀਂ ਸਾਰੇ ਜੋ ਦਰਵਾਜ਼ੇ ਸੀ ਬੰਦ ਕਰ ਦਿੱਤੇ। ਇਹ ਕਹਿੰਦੇ ਬੰਦ ਕਰ ਦਈਏ, ਮੈਂ ਕਿਹਾ ਵੀ ਬੰਦ ਕਰ ਦਿਓ। ਬੰਦ ਕੀਤੇ, ਇਹਨਾਂ ਨੇ ਜਾ ਕੇ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ। ਇਹ ਦਾਤਰ ਦੂਤਰ ਬਹੁਤ ਕੁਛ ਬਹੁਤ ਚੀਜ਼ਾਂ ਮਾਰਦੇ ਰਹੇ, ਬੈਟ ਬੱਲਾ ਤੋਂ ਇਹਨਾਂ ਕੋਲ ਹੋਰ ਕਾਫੀ ਸੀਗੇ ਹਥਿਆਰ ਜਿਨ੍ਹਾਂ ਨਾਲ ਇਹ ਵਾਰ ਕਰ ਰਹੇ ਸੀਗੇ।
ਪਰ ਲੇਕਿਨ ਉਹ ਅਸੀਂ ਅੰਦਰ ਹੋਣ ਕਰਕੇ ਅਸੀਂ ਬੂਹੇ ਨੂੰ ਧੱਕੀ ਛੱਡਿਆ ਤੇ ਜਿਹੜਾ ਇਹਨਾਂ ਨੂੰ ਅੰਦਰ ਐਂਟਰ ਨਹੀਂ ਹੋਣ ਦਿੱਤਾ। ਇਸ ਗੱਲ ਤੋਂ ਜਿੰਨੇ ਚਿਰ ਨੂੰ ਤੁਹਾਨੂੰ ਫੋਨ ਕਰਕੇ ਤੇ ਪੁਲਿਸ ਵਾਲਿਆਂ ਨੇ ਆਣ ਕੇ, ਮੁਲਾਜ਼ਮਾਂ ਨੇ ਆਣ ਕੇ ਜਦੋਂ ਇੱਥੇ ਆਏ ਆ ਤਾਂ ਉਹਨਾਂ ਨੇ ਜਦੋਂ ਇਹਨਾਂ ਨੂੰ ਫੜਿਆ ਤਾਂ ਉਸ ਵੇਲੇ ਹੀ ਇਹ ਪਿੱਛੇ ਨੂੰ ਹੋਇਆ, ਨਹੀਂ ਤੇ ਇਹ ਤਕਰੀਬਨ ਬੂਹੇ ਨੂੰ ਭੰਨਣ ਤੱਕ ਵੀ ਗਏ ਆ ਜੀ।
ਸਰ, ਅੱਜ ਇੱਕ ਨਿਰਮਲ ਕੁਟੀਆ ਲਾਗੇ ਪਟਵਾਰਖਾਨਾ ਜੀ ਦਫ਼ਤਰ, ਉੱਥੇ ਪਟਵਾਰੀਆਂ ਦਾ, ਉੱਥੇ ਕੋਈ ਟਰੈਕਟਰ ਟਰਾਲੀ ਤੋਂ ਮੋਟਰਸਾਈਕਲ ਵਾਲੇ ਨਾਲ ਕੋਈ ਇਹਨਾਂ ਦੀ ਤਕਰਾਰ ਹੋਈ ਆ ਰਸਤਾ ਦੇਣ ਤੋਂ। ਅਗਲੀ ਇਨਵੈਸਟੀਗੇਸ਼ਨ ਜਾਰੀ ਆ। ਜਿਹਦੇ ਸੱਟਾਂ ਮਾਰੀਆਂ ਨਾ ਟਰੈਕਟਰ ਵਾਲੇ ਨੇ, ਉਹਨੂੰ ਐਡਮਿਟ ਕਰਾਇਆ ਹਸਪਤਾਲ। ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ।